ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਕਾਗਜ਼ ਭਰਾਉਣ ਵਾਸਤੇ ਜਿਹੜੇ ਨੇ ਪਹੁੰਚ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜੀ ਔਰ ਚੇਅਰਮੈਨ ਸੁਖਦੇਵ ਸਿੰਘ ਜੰਡੋਕੇ, ਗਿਆਨੀ ਪਰਮਜੀਤ ਸਿੰਘ, ਸਰਦਾਰ ਨਿਸ਼ਾਨ ਸਿੰਘ ਜੀ, ਸਰਪੰਚ ਸਖੀਰਾ, ਡਾਕਟਰ ਬਖਸ਼ੀਸ਼ ਸਿੰਘ ਜੀ ਤੱਖੂ ਚੱਕ ਤੋਂ ਔਰ ਹੋਰ ਮੋਹਤਬਾਰ ਸੱਜਣ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਿਹੜਾ ਵਾ ਰਸਤੇ ਦੇ ਵਿੱਚ ਮਿਲੇ ਨੇ ਔਰ ਕਾਫਲੇ ਦੇ ਰੂਪ ਦੇ ਵਿੱਚ ਪੱਟੀ ਜਾ ਰਹੇ ਨੇ, ਜਿੱਥੇ ਕਿ ਵਰਕਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਵਿੱਚ ਬੜੇ ਵੱਡੇ ਨਾਮ ਦੇ ਨਾਲ ਸਰਦਾਰ ਨਿਸ਼ਾਨ ਸਿੰਘ ਸਖੀਰਾ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਿਹੜਾ ਵਾ ਸਿਰੋਪਾਉ ਪਾ ਕੇ ਜਿਹੜਾ ਸਨਮਾਨ ਕਰਦੇ ਹੋਏ ਨੇ ਔਰ ਵਰਕਰਾਂ ਦੇ ਹੌਸਲੇ ਪਾਰਟੀ ਪ੍ਰਧਾਨ ਨੂੰ ਦੇ ਕੇ ਹੋਰ ਵੀ ਹੌਸਲੇ ਬੁਲੰਦ ਹੋ ਚੁੱਕੇ ਨੇ ਔਰ ਜ਼ਬਰਦਸਤ ਕਾਫਲੇ ਦੇ ਨਾਲ ਪੱਟੀ ਨੂੰ ਜਿਹੜੇ ਰਵਾਨਾ ਹੋ ਰਹੇ ਨੇ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਜਿਹੜੀਆਂ ਭਰ ਰਹੇ ਨੇ ਔਰ ਕਾਫਲੇ ਜਿਹੜੇ ਨਿਕਲ ਚੁੱਕੇ ਨੇ। ਸੋ ਤਾਜ਼ਾ ਗਰਾਊਂਡ ਦੀ ਅਪਡੇਟ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੱਟੀ ਹਲਕੇ ਦੇ ਵਿੱਚ ਜਿਹੜਾ ਵਾ ਸਰਦਾਰ ਸੁਖਬੀਰ ਸਿੰਘ ਬਾਦਲ ਉਚੇਚੇ ਤੌਰ ਤੇ ਆਪ ਪਹੁੰਚ ਰਹੇ ਨੇ। ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ ਪੱਟੀ ਰੋਡ ਤੇ ਨਿਕਲ ਚੁੱਕੇ ਨੇ ਔਰ ਸਾਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਹਿ ਸਕਦੇ ਆ ਜੰਡੋਕੇ, ਸਖੀਰਾ, ਤੱਖੂ ਚੱਕ, ਸੇਰੋਂ ਸਰਕਲ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਔਰ ਹੋਰ ਮੋਤਬਾਰ ਸੱਜਣ ਜਿਹੜੇ ਨੇ ਗੱਡੀਆਂ ਦਾ ਕਾਫਲਾ ਬਣਾ ਕੇ ਜਾ ਰਹੇ ਨੇ।